ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਦੇਖ ਲਓ ਜੀ, ਟਰੱਕ ਕਿਵੇਂ ਗੇੜੇ ਮਾਰਦਾ ਜਾਂਦਾ ਹੈਗਾ, ਕਾਂਟੇ ਪਾਉਂਦਾ।
ਪਿੰਡ ਸਹਿਜੜਾ ਦੇਖ ਰਹੇ ਪੇਜ ਸਾਰੇ ਹੀ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਫਿਰ ਕਹਿੰਦੇ ਟਰੱਕਾਂ ਦਾ ਕਸੂਰ ਨਹੀਂਗਾ।
ਵੀਰੋ, ਇਸ ਟਰੱਕ ਵਾਲੇ ਵੀਰ ਨੇ ਨਾ ਇੱਕ ਯਾਰ ਨੌਜਵਾਨ ਬੰਦੇ ਦੀ ਮੌਤ ਹੋ ਗਈ ਇਸ ਦੇ ਥੱਲੇ ਆਉਣ ਦੇ ਕਾਰਨ।
ਆ ਧਿਆਨ ਰੱਖੋ, ਦੇਖੋ ਬਾਈ, ਦੇਖੋ ਜੀ, ਦੇਖੋ। ਠੀਕ ਹੈ ਜੀ। ਇਹਨੂੰ ਗੱਡੀ ਸਾਈਡ ਤੇ ਕੱਢ ਕੇ ਰੋਕੋ।
ਇਹ ਟਰੱਕ ਵਾਲੇ ਦਾ ਦੇਖੋ ਵੀ ਹੁਣ ਪਿੱਛੋਂ ਜਾ ਰਿਹਾ ਇਹ ਬਰਨਾਲਾ ਤੋਂ ਜਿਹੜਾ ਬਠਿੰਡਾ ਰੋਡ ਆ ਨਾ ਮੇਨ, ਸਹਿਣੇ ਦੇ ਕੋਲ ਜਾ ਕੇ, ਸਹਿਣੇ ਪਿੰਡ ਦੇ ਕੋਲੇ ਜਾ ਕੇ ਨਾ ਜਿਹੜਾ ਪੁਲ ਆਉਂਦਾ ਤਕਰੀਬਨ, ਉੱਥੇ ਜਾ ਕੇ ਇਹਨੇ ਉਹ ਬੰਦਾ ਸੀ ਜਿਹੜਾ ਲਪੇਟ 'ਚ ਲੈ ਲਿਆ।
ਹਜੇ ਤਾਂ ਗੱਡੀ ਕੱਢੀ ਆਪਣਾ ਮਗਰ ਹੀ ਰੱਖ ਲੈਂਦੇ। ਮਗਰ ਰੱਖ ਭੈਣ ਮਾਰੂਗੇ ਤੁਹਾਨੂੰ ਯਾਰ। ਦੇਖ ਲਓ ਇਹ
ਤੇ ਹੁਣ ਵੀ ਇਹ ਡਿੱਕ ਡੋਲੇ ਖਾਂਦਾ ਜਾ ਰਿਹਾ, ਜਿਵੇਂ ਦੇਖੋ ਵੀ ਹੁਣ
ਕੀ ਆ ਨਾ ਇਹਨੂੰ ਨੀਂਦਰ ਆ ਗਿਆ।
ਨਾ ਨਾ ਇਹਨੇ ਕੋਈ ਨਸ਼ਾ ਕੀਤਾ ਹੋਇਆ ਬਾਈ ਜਾਂ
ਵੀ ਪਲਟੂ, ਹੁਣ ਵੀ ਪਲਟੂ।
ਇਹ ਤੇਰੀ
ਓਏ
ਤੇ ਪਰ ਜੋ
ਭੈਣ ਦੀ ਲੰਨ ਤੇਰੀ ਦੀ।
ਮਾਰੇਗਾ ਕਿਸੇ ਨੂੰ।
ਹੋਣੀ ਆ ਉਹ ਉੱਥੇ ਜਾ ਕੇ ਹੋਈ, ਪਰ ਵਾਹਿਗੁਰੂ ਹਨਾ ਕਹਿੰਦੇ ਹੁੰਦੇ ਆ ਵੀ ਜਿੱਥੇ ਮੌਤ ਲਿਖੀ ਆ ਉੱਥੇ ਹੀ ਆਉਣੀ ਆ, ਜਿਹਦੇ ਹੱਥੋਂ ਹੋਈ ਆ ਉਹ ਤੋਂ ਹੀ ਹੋਣਾ।
ਹਾਂ ਗੁਰੀ,
ਮਾੜਾ ਸਾਈਡ ਤੋਂ ਕੱਢ ਕੇ
ਹਾਂ ਹਾਂ ਹਾਂ।
ਤੇ ਹੁਣ ਅੱਗੇ ਜਾ ਕੇ ਇਹ ਪਲਟਿਆ ਵਾ ਦਿਸੂ ਤੁਹਾਨੂੰ।
ਮਾੜਾ ਸਾਈਡ ਦਿੱਤਾ ਗੱਡੀ ਮੇਰੇ ਤੋਂ ਮਾੜਾ ਜਿਹਾ।
ਤੇ ਥੋੜ੍ਹੀ ਜਿਹੀ ਵੀਡੀਓ ਕੱਟ ਹੋ ਗਈ ਕਿਉਂਕਿ ਉਹਦੇ ਵਿੱਚ ਥੋੜ੍ਹਾ ਜਿਹਾ ਉਹ ਹੋ ਜਾਂਦਾ।
ਰੋਕਣਾ ਤਾਂ ਕੀ ਆ, ਰਹਿਣ ਰੋਕਾਂਗੇ, ਰੋਕਣ ਨੂੰ ਯਾਰ ਮਾਰੂ ਯਾਰ ਆਪਾਂ ਨੂੰ। ਓਏ ਲੈ ਰੋਕੇ ਨੂੰ। ਮੈਂ ਫੋਨ ਕਰਦਾ ਇੱਕ ਸੌ ਦਸ ਤੇ ਉਹਦੇ ਤੇ।
ਦੇਖੋ ਹੁਣ
ਇਹਦੀ ਗੱਲ ਕੀ ਹੈ? ਇਹ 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 ਇਹ
ਉਹ
ਆਹ ਦੇਖੋ ਜੀ, ਉਹ ਜਾ
ਮਾਰਤਾ ਤੇਰੀ ਭੈਣ
ਪਲਟ ਗਿਆ, ਉਹ ਪਲਟ ਗਿਆ ਓਏ,
ਰਿਹਾ, ਉਹ ਉਹ ਥੱਲੇ
ਦੀ ਲੰਨ ਓਏ,
ਉਹ ਮੁੰਡਾ
ਦੱਬ ਲਿਆ।
ਮਾਰਤਾ ਓਏ।
ਉਹ ਮੋਟਰਸਾਈਕਲ ਵਾਲਾ ਥੱਲੇ ਸੀ ਵਿਚਾਰਾ, ਜਮਾਂ ਹੀ ਪਤਾ ਹੀ ਨਹੀਂ ਲੱਗ ਰਿਹਾ ਕੌਣ ਸੀ ਕੌਣ ਨਹੀਂ ਯਾਰ।
ਮਾਰਤਾ ਓਏ, ਉਹ ਮੇਰਾ ਸਾਲਿਆ ਓਏ, ਉਹ ਮੁੰਡਾ ਮਾਰਤਾ ਉਹ ਡਾਕਟਰ ਓਏ, ਹਾਏ ਉਹ ਮੁੰਡਾ ਆ ਗਿਆ ਉਹ ਥੱਲੇ ਓਏ।
ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰ ਸਕਦੇ ਹਾਂ ਵੀ ਹਨਾ ਵੀ ਉਸ ਵੀਰ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ਣ।
ਆ ਬਈ ਬਰਨਾਲਾ ਵਾਲਾ ਪੁਲ ਆ ਜਿਹੜਾ ਹੰਡਾਏ ਵਾਲਾ, ਸਹਿਣੀ ਨੂੰ ਮੁੜਦੀ ਆ ਜਿਹੜੀ ਆਪਣੀ ਤਾਂ ਦੀ ਉੱਤੋਂ ਦੀ, ਉਹਦੇ ਤੇ ਆ ਟਰੱਕ ਵਾਲੇ ਨੇ ਆ ਥੱਲੇ ਲੈ ਲਿਆ ਮੁੰਡਾ।
ਤੇ ਜੋ ਟਰੱਕ ਵਾਲੇ ਵੀਰ ਆ ਖਾਸ ਕਰਕੇ ਉਹਨਾਂ ਨੂੰ ਬੇਨਤੀ ਆ ਵੀਰੋ, ਤੁਸੀਂ ਹਨਾ ਦੇਖ ਕੇ ਚੱਲਿਆ ਕਰੋ, ਨਸ਼ਾ ਪੱਤਾ ਨਾ ਕਰਕੇ ਚਲਾਇਆ ਕਰੋ ਯਾਰ, ਕਿਸੇ ਦੀ ਅਣਹੋਣੀ ਹੋ ਜਾਂਦੀ ਆ।
ਨਾ ਤਾਂ ਮੋਟਰਸਾਈਕਲ ਦਾ ਪਤਾ ਲੱਗ ਰਿਹਾ ਵੀ ਕਿੱਥੋਂ ਦਾ ਮੋਟਰਸਾਈਕਲ, ਨੰਬਰ ਕਿਹੜਾ ਹੈਗਾ।
ਦੇਖੋ ਹੁਣ ਇਹ ਅਣਹੋਣੀ ਦਾ ਕੌਣ ਦੇਣਾ ਦੇ ਸਕੂਗਾ ਹਨਾ।
ਤੇ ਜਮਾ ਫੇ ਫੇਹ ਤਾਂ ਜਮਾ ਥੱਲੇ ਬਈ, ਪਤਾ ਹੀ ਨਹੀਂ ਲੱਗ ਰਿਹਾ।
ਪੇਜ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਪਤਾ ਲੱਗ ਸਕੇ।
ਉਹ ਥੱਲੇ ਪਿਆ ਬੰਦਾ ਯਾਰ, ਦੀਂਦਾ ਹੀ ਨਹੀਂਗਾ, ਜਮਾ ਮਾਰ
ਵੈਸੇ ਪਤਾ ਤਾਂ ਨਹੀਂ ਲੱਗ ਰਿਹਾ ਕੌਣ ਆ, ਪਰ ਫਿਰ ਵੀ ਹਨਾ ਜੋ ਵੀ ਘਰੋਂ ਜਿਸਦਾ ਲੜਕਾ ਜਾਂ ਕੋਈ ਘਰ ਵਾਲਾ ਗਿਆ ਕਿਸੇ ਭੈਣ ਦਾ ਹਨਾ, ਉਹ ਜ਼ਰੂਰ ਇਨਫੋਰਮ ਕਰੂਗੀ ਭਾਈ ਤੁਸੀਂ ਕਿੱਥੇ ਹੋ ਕਿੱਥੇ ਨਹੀਂ।
ਜਮਾ ਹੀ ਮਾਰਤਾ ਸਾਲੇ ਨੇ। ਗੱਡੀ ਤੇਜ਼ ਸੀ, ਮੋੜ ਇਹ ਤੋਂ ਪੈਂਦਾ ਜਿਵੇਂ ਇੱਕੇ ਦਮ ਆਹ ਇਧਰੋਂ ਆਉਂਦੇ ਨੇ ਤਾਂ ਚੜਾਉਂਦਾ ਸੀਗਾ ਉਧਰੋਂ ਬਰਨਾਲੇ ਵਾਲੇ ਪਾਸਿਓਂ ਤਾਂ ਚੜਾਉਂਦੇ ਨੇ ਇੱਧਰ, ਸਾਰੇ ਥੱਲੇ ਲੈ ਲੈ ਨਾਲ ਆ ਮੋਟਰਸਾਈਕਲ ਵਾਲਾ ਇਹਦੇ ਤੇ ਵਿਚਾਲੇ ਲੈ ਕੇ ਉਹ ਉੱਥੇ ਥੱਲੇ ਆ, ਜਮਾ ਮਾਰਤਾ ਮੁੰਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਹੁਣੇ ਦੋ ਮਿੰਟ ਪਹਿਲਾਂ ਹੀ ਆ ਚਰਬੀ ਵੇਖੋ ਆ ਉਹਦੀ ਵਿਚਾਰੇ ਦੀ, ਐ ਆ ਚਰਬੀ ਪਈ ਆ ਦੇਖੋ, ਆ ਆ ਸਾਰੀ ਆ ਕੰਧ ਹਿਲਾ ਹੋਰ ਆ ਸਾਰਾ ਕੰਧ ਨਾਲ ਮਲਤਾ ਥੱਲੇ ਪਿਆ।
ਆ ਮੇਰਾ ਸਿਰ ਉੱਚੇ ਫਿਰਦਾ ਭੈਣ ਚੋਦ ਨੇ ਮੇਰੇ ਸਾਲ। ਤੇਰੇ ਤੋਂ ਸਾਡੇ ਪਾਸੇ।